ਪਹਿਲੀ ਗੱਲ ਤਾਂ ਪੁੱਡਾ ਦਾ ਤਾਂ ਇੱਥੇ ਮਸਲਾ ਹੀ ਹੈ ਨਹੀਂ। ਤੁਹਾਨੂੰ ਇਹ ਜਿਸ- ਜਿਹੜੀ ਕਲੀਅਰ ਗੱਲ ਇਹ ਦੱਸਦਾ, ਪੁੱਡਾ ਦਾ ਨਕਸ਼ਾ ਹੈ ਪ੍ਰੋਪਰ, ਠੀਕ ਹੈ। ਇੱਥੇ ਬਾਉਂਡਰੀ ਵਾਲ ਹੋਣੀ ਸੀ, ਪੁੱਡੇ ਦੇ ਨਕਸ਼ੇ ਦੇ ਵਿੱਚ ਬਾਉਂਡਰੀ ਵਾਲ ਵੀ ਹੈਗੀ ਆ। ਉਹਨਾਂ ਕੋਲ ਨਕਸ਼ਾ ਤੁਸੀਂ ਕਢਵਾ ਕੇ ਦੇਖ ਲਓ, ਸੀਏ ਸਾਹਿਬ ਨਾਲ ਗੱਲ ਕਰ ਲਓ ਜਾ ਕੇ। ਇੱਥੇ ਪ੍ਰੋਪਰ ਇਹਦਾ ਬਣਦਾ ਹੈ, ਉੱਥੋਂ ਤੋਂ ਲੈ ਕੇ ਇੱਥੋਂ ਤੱਕ ਦੀਵਾਰ ਵੀ ਨਿਕਲਣੀ ਸੀ ਕਿਸੇ ਟਾਈਮ ਦੇ ਵਿੱਚ, ਠੀਕ ਹੈ। ਉਹ ਭਾਈਚਾਰੇ ਤੌਰ ਤੇ ਜੋ ਵੀ ਇਹਨਾਂ ਦਾ ਆਪਸ ਵਿੱਚ ਹੋਇਆ, ਜੋ ਸੈਟਿੰਗ ਹੋਈ, ਨਹੀਂ ਨਿਕਲੀ। ਅਸੀਂ ਤਾਂ ਹਜੇ ਵੀ ਆਣੇ ਵੀ ਇੱਥੇ ਦੀਵਾਰ ਨਿਕਲਣੀ ਚਾਹੀਦੀ ਹੈ, ਠੀਕ ਹੈ ਜੀ। ਇਹ ਜਿਹੜੀ ਇਨਕਰੋਚਮੈਂਟ ਕਹਿੰਦੇ ਆ, ਇਨਕਰੋਚਮੈਂਟ ਨਹੀਂ ਜੀ ਇਹ। ਇਹ ਪੁੱਡਾ ਨੇ ਆਪਦਾ ਸਾਰਾ ਕੱਟਿਆ ਹੋਇਆ, ਇਹ ਵੇਸਟ ਜਿਹੜਾ ਪਿਆ ਉਹ ਆ, ਕੋਈ ਇਨਕਰੋਚਮੈਂਟ ਨਹੀਂ। ਇਨਕਰੋਚਮੈਂਟਾਂ ਜਿੱਥੇ ਹੋਈ ਜਾਂਦੀਆਂ ਹੋਈ ਜਾਂਦੀਆਂ, ਤੁਹਾਨੂੰ ਵੀ ਪਤਾ ਹੈ ਇਹ ਗੱਲਾਂ ਦਾ। ਇਹਦਾ ਸੜਕ ਦਾ ਟੈਂਡਰ ਹੋਇਆ ਵੀ ਪ੍ਰੋਪਰ, ਇਹਦਾ ਟੈਂਡਰ ਹੋਇਆ। ਇੱਥੇ ਨਾਲ ਸਾਡੇ ਐਮਸੀ ਸਾਹਿਬ ਦੂਜੇ ਸੱਤ ਨੰਬਰ ਵਾਰਡ ਆਉਂਦਾ, ਇਧਰ ਮੇਰੀ ਵਾਈਫ ਆ ਨੌਂ ਨੰਬਰ ਵਾਰਡ ਤੋਂ। ਅਸੀਂ ਟੈਂਡਰ ਕਰਾ ਲਿਆ, ਇਹਦਾ ਹਾਊਸ ਦੇ ਵਿੱਚ ਟੈਂਡਰ ਪਾਸ ਹੋ ਗਿਆ। ਉਦੋਂ ਬਾਅਦ ਇਹ ਸੜਕ ਬਣ ਰਹੀ ਸੀ, ਇੱਥੇ ਕੁਝ ਬੰਦਿਆਂ ਨੇ ਸੜਕ ਰੋਕਤੀ ਵੀ ਬ- ਸੜਕ ਨਹੀਂ ਬਣਨੀ ਚਾਹੀਦੀ, ਖੁੱਲ੍ਹੀ ਹੋਣੀ ਚਾਹੀਦੀ। ਜਦੋਂ ਮੰਨ ਕੇ ਚੱਲੋ ਟੈਂਡਰ ਹੋ ਗਿਆ ਕਰੋੜ ਰੁਪਏ ਦਾ, ਹਾਊਸ ਦੇ ਵਿੱਚ ਪਾਸ ਹੋ ਗਿਆ, ਹੁਣ ਉਹਨੂੰ ਡੇਢ ਜਾਂ ਦੋ ਕਰੋੜ ਦਾ ਕਿਵੇਂ ਕਰਾਂਗੇ? ਜਿੰਨਾ ਚਿਰ ਨੈਕਸਟ ਐਸਟੀਮੇਟ ਬਣੂਗਾ ਫਿਰ ਟੈਂਡਰ ਪਾਸ ਹੋਊਗਾ ਵਾਲਾ। ਇੱਕ ਵਾਰੀ ਬਣਨ ਹੀ ਨਹੀਂ ਦੇ ਰਹੇ, ਸੜਕ ਹੀ ਰੋਕੀ ਬੈਠੇ ਤੇ ਕਹਿੰਦੇ ਸੜਕ ਨਹੀਂ ਬਣ ਦੇਣੀ। ਕਦੇ ਕਹਿੰਦੇ ਇੱਧਰ ਵੜ ਜਾਓ, ਕਦੇ ਕਹਿੰਦੇ ਉੱਧਰ ਵੜ ਜਾਓ। ਅਸੀਂ ਉੱਧਰ ਮਿੰਤੀ ਕਰਾਵਾਂਗੇ, ਉਹ ਦੁਕਾਨਾਂ ਘੱਟ ਆ। ਪਿੱਛੇ ਜੇ ਕਹਿੰਦੇ ਉਹ ਦੋ ਦੁਕਾਨਾਂ ਢਾਉਣ ਨੂੰ ਤਿਆਰ ਆ, ਪਿੱਛੇ ਹਟਣ ਨੂੰ ਤਿਆਰ ਆ। ਇਹ ਇੱਕ ਤੁਰੇ ਜਾਂਦੇ ਕਹਿੰਦੇ ਵੀ ਦਸ ਫੁੱਟ। ਇਹ ਇਹ ਤਾਂ ਜਿੰਨਾ ਚਿਰ ਡਿਪਾਰਟਮੈਂਟ ਨਹੀਂ ਕੁਝ ਕਰਦਾ, ਓਨਾ ਚਿਰ ਆਪਾਂ ਕੁਝ ਨਹੀਂ ਕਰ ਸਕਦੇ, ਠੀਕ ਹੈ ਜੀ। ਇੱਕ ਵਾਰੀ ਜਿਹੜੀ ਸੜਕ, ਅਸੀਂ ਤਾਂ ਬੇਨਤੀ ਇਹ ਕਰਦੇ ਆ, ਜਿਹੜਾ ਟੈਂਡਰ ਹੋਇਆ ਹੋਇਆ ਉਹ ਸੜਕ ਬਣਨ ਦਿਓ, ਉਹ ਵੀ ਨਹੀਂ ਬਣਨ ਦੇ ਰਹੇ।
ਕੀ ਲੱਗਦਾ ਜਿਹੜੇ ਵੇਸਟ ਜਿਹੜੇ ਪੁੱਡਾ ਦੀ ਆਪਦੀ ਜ਼ਮੀਨ ਹੈਗੀ, ਉਹ ਵੀ ਕਰ ਸਕਦਾ ਹੈ?
ਨਹੀਂ, ਉਹ ਉਹ ਪੁੱਡਾ ਕਰ ਸਕਦਾ, ਪੁੱਡਾ ਸਾਡੀ ਬਾਉਂਡਰੀ ਦੇਵੇ, ਜਿਹੜਾ ਮਰਜ਼ੀ ਕੁਝ ਕਰੀ ਜਾਵੇ ਪਰਲੇ ਪਾਸੇ, ਇਧਰਲੇ ਪਾਸੇ ਬਾਉਂਡਰੀ ਕੱਢ ਦੇ, ਠੀਕ ਹੈ। ਪੁੱਡਾ ਪਰਲੇ ਪਾਸੇ ਕੁਝ ਕਰੇ ਆਪਦਾ, ਕੋਈ ਉਹਨੂੰ ਗ੍ਰੀਨ ਬੈਲਟ ਬਣਾਵੇ, ਕੁਝ ਬਣਾਵੇ, ਠੀਕ ਹੈ। ਉਹ ਸਾਡੀ ਜਦੋਂ ਬਾਉਂਡਰੀ ਵਾਲ ਆਉਂਦੀ ਹੈ ਇੱਥੇ, ਬਾਉਂਡਰੀ ਵਾਲ ਕੱਢੇ, ਪਰਲੇ ਪਾਸੇ ਜੋ ਮਰਜ਼ੀ ਕਰੀ ਜਾਵੇ, ਗ੍ਰੀਨ ਬੈਲਟ ਬਣਾਵੇ, ਕੁਝ ਬਣਾਵੇ, ਕੁਝ ਕਰੇ, ਠੀਕ ਹੈ ਨਾ। ਇਹ ਤਾਂ ਹਾਊਸ ਦੇ ਵਿੱਚ ਦਸ ਦਸ ਪਰਸੈਂਟ ਲੋਕਾਂ ਨੇ ਵੱਧ ਹੀ ਭਰੇ ਹੋਏ ਆ ਨਾ। ਜਿਹੜਾ ਕਾਰਨਰ ਪਲਾਟ ਆ, ਪੁੱਡਾ ਨੇ ਦਸ ਪਰਸੈਂਟ ਵੱਧ ਪੈਸਾ ਲਿਆ ਹੋਇਆ ਨਾ ਸਾਰਿਆਂ ਤੋਂ ਦਸ ਪਰਸੈਂਟ। ਇਹ ਜਾ ਕੇ ਸੀਏ ਸਾਹਿਬ ਤੋਂ ਉੱਥੇ ਜਾ ਕੇ ਨਕਸ਼ਾ ਲੈ ਲਓ, ਐਸਡੀਓ ਸਾਹਿਬ ਤੋਂ ਲੈ ਲਓ ਨਕਸ਼ਾ ਪ੍ਰੋਪਰ, ਤੁਸੀਂ ਦੇਖ ਲਓ, ਉਹਦੇ ਵਿੱਚ ਬਾਉਂਡਰੀ ਵਾਲ ਵਿੱਚ ਹੈਗੀ ਆ ਆਲਰੇਡੀ ਇਹਦੇ ਵਿੱਚ ਹੈਗੀ।
ਪੁੱਡਾ ਅਧਿਕਾਰੀ ਕਹਿੰਦੇ ਜੋ ਸਰਕਾਰ ਦੀ ਜਗ੍ਹਾ ਹੈਗੀ, ਅਸੀਂ ਤਾਂ ਉਹ ਕਬਜ਼ਾ ਲੈ ਰਹੇ ਸੀ ਕਿ ਲੋਕਾਂ ਦੇ ਘਰਾਂ 'ਚ ਨਹੀਂ ਜਾ ਰਹੇ ਹੈਗੇ ਆ, ਵੀ ਲੋਕ ਸਾਨੂੰ ਕੋਈ ਤੰਗ ਪਰੇਸ਼ਾਨ ਨਾ ਕਰਨ, ਜੋ ਸਾਡਾ ਕੰਮ
ਸਰਕਾਰ ਦੀ ਜਗ੍ਹਾ ਤੇ ਕਬਜ਼ਾ ਲਓ, ਸਾਡੀ ਬਾਉਂਡਰੀ ਵਾਲ ਵੀ ਦਿਓ ਸਾਨੂੰ ਨਾਲ। ਕਬਜ਼ਾ ਸਰਕਾਰ ਦੀ ਸਰਕਾਰ ਦੀ ਜਗ੍ਹਾ ਸੀ, ਜਿਹੜਾ ਸਰਕਾਰ ਦੀ ਜਗ੍ਹਾ ਰੋਕੀ ਹੈ ਜਾਂ ਕੁਛ ਕੀਤੀ ਹੈ, ਦਸ ਪਰਸੈਂਟ ਵੱਧ ਭਰਾਇਆ, ਐਡੇ ਐਡੇ ਪੈਸੇ ਲੋਕਾਂ ਨੇ ਵੱਧ ਭਰੇ ਹੋਏ ਆ। ਇੱਧਰ ਮੰਨ ਕੇ ਚਲੋ ਰੇਟ ਘੱਟ ਆ, ਇੱਧਰ ਵੱਧ ਆ, ਫਿਰ ਤਾਂ ਹੀ ਵੱਧ ਆ ਫੈਸਿਲਿਟੀਆਂ। ਪੁੱਡਾ ਦੀ ਕੱਟੀ ਵੀ ਕਲੋਨੀ ਹੈ ਜੀ ਇਹ। ਇਹ ਇਹ ਜੇ ਤੁਸੀਂ ਸਾਨੂੰ ਦੀਵਾਰ ਦੇ ਦਿਓ, ਇੱਧਰ ਗ੍ਰੀਨ ਬੈਲਟ ਜਿਹੜਾ ਮਰਜ਼ੀ ਕੁਛ ਕਰੀਓ।
ਇਧਰ ਵਾਲਾ ਯਾਰ।